ਭਾਰਤੀ ਸਿਨੇਮੇ ਦੇ ਵਿੱਚ ਅਭਿਨੇਤਾ ਮੁਕਰੀ ਦਾ ਬਹੁਤ ਵੱਡਾ ਨਾਂ ਰਿਹਾ ਹੈ, ਜਿਨ੍ਹਾਂ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਮੁਹੰਮਦ ਉਮਰ ਮੁਕਰੀ ਦਾ ਜਨਮ 5 ਜਨਵਰੀ 1922 ਨੂੰ ਹੋਇਆ, ਪਰ ਉਹ ਮੁਕਰੀ ਦੇ ਨਾਂ ਨਾਲ ਪ੍ਰਸਿੱਧ ਰਹੇ। ਉਹਨਾਂ ਨੇ 1945 ਵਿੱਚ ਪ੍ਰਸਿੱਧ ਅਭਿਨੇਤਾ ਦਲੀਪ ਕੁਮਾਰ ਦੇ ਨਾਲ ਪ੍ਰਤਿਮਾ ਫਿਲਮ ਤੋਂ ਆਪਣੇ ਕੈਰੀਅਰ ਦੀ ਸ਼ੁਰੂਆਤ ਕੀਤੀ। ਪਹਿਲਾਂ ਉਹ ਦੋਵੇਂ ਸਕੂਲ ਦੇ ਸਾਥੀ ਸਨ। ਉਹਨਾਂ ਨੇ ਆਪਣੇ 50 ਸਾਲ ਦੇ ਕੈਰੀਅਰ ਦੇ ਵਿੱਚ 600 ਤੋਂ ਵੱਧ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਉਹਨਾਂ ਦੀ ਮੁਸਕਰਾਹਟ, ਛੋਟਾ ਕੱਦ, ਬਿਹਤਰੀਨ ਕਾਮਿਕ ਟਾਈਮਿੰਗ ਕਰਕੇ ਉਹਨਾਂ ਨੇ ਵਧੀਆ ਐਕਟਿੰਗ ਕੀਤੀ ਹੈ। ਇਹਨਾਂ ਫਿਲਮਾਂ ਦੇ ਵਿੱਚ ਮਦਰ ਇੰਡੀਆ, ਸ਼ਰਾਬੀ, ਅਮਰ ਅਕਬਰ ਐਂਥਨੀ, ਲਵਾਰਸ, ਬੰਬੇ ਟੂ ਗੋਆ, ਗੋਪੀ, ਕੋਹੇਨੂਰ ਅਤੇ ਹੋਰ ਬਹੁਤ ਸਾਰੀਆਂ ਫਿਲਮਾਂ ਹਨ। ਬੰਬੇ ਟਾਕੀਜ਼ ਦੀ ਫਿਲਮ ਪ੍ਰਤਿਮਾ ਤੋਂ ਉਹਨਾਂ ਨੇ ਆਪਣੇ ਐਕਟਿੰਗ ਕੈਰੀਅਰ ਦੀ ਸ਼ੁਰੂਆਤ ਕੀਤੀ। ਜੈਰਾਜ ਦੀ ਨਿਰਦੇਸ਼ਨ 'ਚ ਇਹ ਪਹਿਲੀ ਫਿਲਮ ਸੀ। ਉਹਨਾਂ ਨੇ ਫਿਲਮਾਂ ਵਿੱਚ ਆਉਣ ਤੋਂ ਪਹਿਲਾਂ ਕਾਜੀ ਦੇ ਰੂਪ ਵਿੱਚ ਵੀ ਕੰਮ ਕੀਤਾ ਹੈ। ਜੌਨੀ ਵਾਕਰ, ਜਿਨ੍ਹਾਂ ਨੇ ਮੁਕਰੀ ਦੇ ਨਾਲ 15 ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਦਾ ਕਹਿਣਾ ਹੈ, ਬੇਸ਼ੱਕ ਉਹਨਾਂ ਦਾ ਕੱਦ ਬਹੁਤ ਛੋਟਾ ਸੀ, ਲੇਕਿਨ ਹੈ ਉਹ ਕਮਾਲ ਦੇ ਕਲਾਕਾਰ ਸਨ। ਉਹਨਾਂ ਦੀ ਪਹਿਲੀ ਪਤਨੀ ਮੁਮਤਾਜ਼ ਤੋਂ 5 ਬੱਚੇ ਸਨ, 2 ਬੇਟੀਆਂ ਨਸੀਮ ਅਤੇ ਅਮੀਨਾ, 3 ਬੇਟੇ ਨਾਸਿਰ, ਫਾਰੂਕ ਅਤੇ ਬਿਲਾਲ। ਉਹਨਾਂ ਦੀ ਇੱਕ ਬੇਟੀ ਨਸੀਮ ਮੁਕਰੀ ਹੈ, ਜਿਨ੍ਹਾਂ ਨੇ ਧੜਕਨ, ਹਾਂ ਮੈਨੇ ਵੀ ਪਿਆਰ ਕੀਆ ਆਦਿ ਫਿਲਮਾਂ ਦੇ ਡਾਇਲੋਗ ਲਿਖੇ ਹਨ। ਇਸ ਫਿਲਮ ਦੇ ਵਿੱਚ ਉਹਨਾਂ ਨੇ ਐਕਟਿੰਗ ਵੀ ਕੀਤੀ। ਉਹਨਾਂ ਦੀ ਬੇਟੀ ਨਸੀਮ ਮੁਕਰੀ ਦਾ ਕਹਿਣਾ ਹੈ ਕਿ ਮੇਰੇ ਪਾਪਾ ਬਹੁਤ ਧਾਰਮਿਕ ਸਨ। ਉਹਨਾਂ ਨੂੰ ਘੋੜ ਦੌੜ ਦਾ ਵੀ ਬਹੁਤ ਸ਼ੌਕ ਸੀ। ਉਹਨਾਂ ਦੀ ਐਕਟਿੰਗ ਦੇ ਅੱਗੇ ਵੱਡੇ ਵੱਡੇ ਕਲਾਕਾਰ ਵੀ ਛੋਟੇ ਸਨ। ਉਹਨਾਂ ਦੇ ਡਾਇਲਾਗ ਬੋਲਣ ਦਾ ਅੰਦਾਜ਼ ਬਹੁਤ ਪਸੰਦ ਆਉਂਦਾ ਸੀ। 6ਵੇਂ ਦਹਾਕੇ ਦੇ ਵਿੱਚ ਆਪਣੇ ਕੈਰੀਅਰ ਵਿੱਚ ਉਹਨਾਂ ਨੇ ਦਲੀਪ ਕੁਮਾਰ ਤੋਂ ਲੈ ਕੇ ਅਮਿਤਾਭ ਬੱਚਨ ਤੱਕ ਸਾਰੇ ਵੱਡੇ ਸਟਾਰਾਂ ਦੇ ਨਾਲ ਕੰਮ ਕੀਤਾ ਹੈ। ਫਿਲਮ ਸ਼ਰਾਬੀ ਦਾ ਡਾਇਲਾਗ "ਮੁੱਛੇ ਹੋ ਤੂੰ ਨੱਥੂ ਲਾਲ ਜੈਸੀ ਵਰਨਾ ਨਾ ਹੋ", ਇਹ ਕਾਫੀ ਹਿੱਟ ਰਿਹਾ। ਮਹਾਰਾਸ਼ਟਰ ਦੇ ਰਾਏਗੜ੍ਹ ਵਿੱਚ ਰਹਿਣ ਵਾਲੇ ਉਹਨਾਂ ਦੇ ਪਿਤਾ ਹਿਸਾਮੁਦੀਨ ਉਮਰ ਮੁਕਰੀ ਸਨ, ਜੋ ਆਪਣੇ ਬੱਚਿਆਂ ਨੂੰ ਕੁਰਾਨ ਪੜ੍ਹਾਇਆ ਕਰਦੇ ਸਨ। ਮੁਕਰੀ ਦੀ ਮਾਂ ਅਮੀਨਾ ਬੇਗਮ ਹਾਊਸਵਾਈਫ ਸਨ। ਮਾਤਾ ਪਿਤਾ ਨੇ ਉਹਨਾਂ ਦਾ ਨਾਂ ਦਿੱਤਾ ਮੁਹੰਮਦ ਉਮਰ ਮੁਕਰੀ, ਲੇਕਿਨ ਬਾਅਦ ਵਿੱਚ ਉਹਨਾਂ ਦਾ ਫਿਲਮਾਂ ਦੇ ਵਿੱਚ ਨਾਂ ਮੁਕਰੀ ਹੋ ਗਿਆ। ਇੱਕ ਮੁਲਾਕਾਤ 'ਚ ਮੁਕਰੀ ਨੇ ਕਿਹਾ ਸੀ ਕਿ ਉਹਨਾਂ ਦੇ ਪੁਰਖੇ ਅਫਗਾਨਿਸਤਾਨ ਤੋਂ ਭਾਰਤ ਆ ਕੇ ਵਸੇ ਸਨ। ਉਹ ਇੱਕ ਰੂੜੀਵਾਦੀ ਕੋਂਕਣੀ ਮੁਸਲਿਮ ਪਰਿਵਾਰ ਵਿੱਚ ਜਨਮੇ। ਮੁਕਰੀ ਜਦੋਂ ਸਕੂਲ ਵਿੱਚ ਸਨ ਤਦ ਉਹਨਾਂ ਨੂੰ ਐਕਟਿੰਗ ਕਰਨ ਦਾ ਸ਼ੌਕ ਪੈਦਾ ਹੋਇਆ। ਮੁਕਰੀ ਦੇ ਵੱਡੇ ਭਰਾ ਮੁੰਬਈ ਵਿੱਚ ਰਿਹਾ ਕਰਦੇ ਸਨ, ਜਿਸ ਕਰਕੇ ਮੁਕਰੀ ਦਾ ਮੁੰਬਈ ਦੇ ਅੰਜੁਮਨ ਇਸਲਾਮ ਨਾਂ ਦੇ ਸਕੂਲ ਵਿੱਚ ਦਾਖਲਾ ਕਰਵਾ ਦਿੱਤਾ।
ਇਸੇ ਸਕੂਲ ਵਿੱਚ ਮੁਕਰੀ ਦੀ ਮੁਲਾਕਾਤ ਹਿੰਦੀ ਸਿਨੇਮੇ ਦੇ ਭਵਿੱਖ ਦੇ ਇੱਕ ਸੁਪਰਸਟਾਰ ਨਾਲ ਹੋਈ, ਜੋ ਇਸੇ ਸਕੂਲ ਵਿੱਚ ਪੜ੍ਹਾਈ ਕਰ ਰਹੇ ਸਨ। ਇਹ ਹੋਰ ਕੋਈ ਨਹੀਂ ਸਗੋਂ ਯੂਸਫ ਖਾਨ ਜਾਣੀ ਕਿ ਦਲੀਪ ਕੁਮਾਰ ਸਨ। ਦਲੀਪ ਕੁਮਾਰ ਸਕੂਲ ਵਿੱਚ ਮੁਕਰੀ ਦੇ ਇੱਕ ਕਲਾਸ ਸੀਨੀਅਰ ਸਨ, ਜਦੋਂ ਕਿ ਦਲੀਪ ਕੁਮਾਰ ਦੇ ਭਰਾ ਨਾਸਿਰ ਖਾਨ ਮੁਕਰੀ ਦੇ ਕਲਾਸਮੇਟ ਹੋਇਆ ਕਰਦੇ ਸਨ। ਹਾਲਾਂਕਿ ਨਾਸਿਰ ਤੋਂ ਜ਼ਿਆਦਾ ਮੁਕਰੀ ਦੀ ਦੋਸਤੀ ਦਲੀਪ ਕੁਮਾਰ ਦੇ ਨਾਲ ਰਹੀ ਹੈ। ਅੰਜੁਮਨ ਹਾਈ ਸਕੂਲ ਵਿੱਚ ਮੁਕਰੀ ਨੂੰ ਇੱਕ ਨਾਟਕ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਇਸ ਨਾਟਕ ਵਿੱਚ ਉਹਨਾਂ ਨੇ ਖਾਨ ਬਹਾਦਰ ਦਾ ਕਿਰਦਾਰ ਨਿਭਾਇਆ ਸੀ। ਇਸੇ ਨਾਟਕ ਨੂੰ ਬਹੁਤ ਪਸੰਦ ਕੀਤਾ ਗਿਆ ਤੇ ਮੁਕਰੀ ਨੇ ਸੋਚਿਆ ਕਿ ਉਹ ਅੱਗੇ ਜਾ ਕੇ ਐਕਟਿੰਗ ਦੀ ਦੁਨੀਆ ਵਿੱਚ ਆਪਣਾ ਨਾਂ ਚਮਕਾਉਣਗੇ। ਇਸ ਨਾਟਕ 'ਚੋਂ ਉਹਨਾਂ ਨੂੰ ਕਈ ਅਵਾਰਡ ਵੀ ਮਿਲੇ। ਮੁਕਰੀ ਦੇ ਫਿਲਮਾਂ ਵਿੱਚ ਜਾਣ 'ਤੇ ਉਹਨਾਂ ਦਾ ਪਰਿਵਾਰ ਉਹਨਾਂ ਦਾ ਵਿਰੋਧ ਕਰਦਾ ਰਿਹਾ ਕਿ ਇਸ ਦੁਨੀਆ ਦੇ ਵਿੱਚ ਨਹੀਂ ਜਾਣਾ, ਕਿਉਂਕਿ ਇਹ ਸਾਡੇ ਧਰਮ ਦੇ ਖਿਲਾਫ ਹੈ, ਇਹ ਖੁੱਲ੍ਹਮ-ਖੁੱਲ੍ਹੀ ਦੁਨੀਆ ਹੈ, ਜਦੋਂ ਕਿ ਅਸੀਂ ਧਾਰਮਿਕ ਹਾਂ। ਪੜ੍ਹਾਈ ਪੂਰੀ ਕਰਨ ਦੇ ਬਾਅਦ ਮੁਕਰੀ ਅਤੇ ਦਲੀਪ ਕੁਮਾਰ ਆਪੋ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਗਏ, ਪਰ ਕੁਝ ਸਮੇਂ ਬਾਅਦ ਪਰਿਵਾਰ ਨੂੰ ਮੁਕਰੀ ਨੇ ਰਾਜੀ ਕਰ ਲਿਆ। ਕੁਝ ਸਮੇਂ ਤੱਕ ਪਰਿਵਾਰ ਦੇ ਦਬਾਅ ਵਿੱਚ ਮੁਕਰੀ ਕਾਜੀ ਬਣ ਗਏ। ਉਹ ਮਦਰਸੇ ਵਿੱਚ ਬੱਚਿਆਂ ਨੂੰ ਕੁਰਾਨ ਵੀ ਪੜ੍ਹਾਉਂਦੇ ਰਹੇ। ਮੁਕਰੀ ਇਸ ਗੱਲ ਤੋਂ ਖੁਸ਼ ਨਹੀਂ ਸਨ, ਕਿਉਂਕਿ ਉਹ ਤਾਂ ਐਕਟਿੰਗ ਕਰਨਾ ਚਾਹੁੰਦੇ ਸੀ, ਜਿਸ ਕਰਕੇ ਉਹਨਾਂ ਨੇ ਇਹ ਕੰਮ ਛੱਡ ਕੇ ਕੁਝ ਸਮੇਂ ਤੱਕ ਸਰਕਾਰੀ ਨੌਕਰੀ ਕੀਤੀ। ਦੂਜੇ ਵਿਸ਼ਵ ਯੁੱਧ ਦਾ ਉਹ ਆਖਰੀ ਸਮਾਂ ਸੀ ਜਦੋਂ ਮੁਕਰੀ ਨੇ ਲੋਕਾਂ ਦੇ ਘਰ ਘਰ ਜਾ ਕੇ ਕਾਲੇ ਪਰਦੇ ਟੰਗਣ ਦੇ ਲਈ ਕੰਮ ਕੀਤਾ, ਪਰ ਉਹਨਾਂ ਦਾ ਧਿਆਨ ਐਕਟਿੰਗ ਵੱਲ ਸੀ, ਜਿਸ ਕਰਕੇ ਉਹ ਚਾਹੁੰਦੇ ਸਨ ਕਿ ਕਿਸੇ ਨਾ ਕਿਸੇ ਕਰਕੇ ਉਹ ਫਿਲਮਾਂ ਦੇ ਵਿੱਚ ਚਲੇ ਜਾਣ। ਇੱਕ ਮਸਜਿਦ ਦੇ ਵਿੱਚ ਉਹਨਾਂ ਦੀ ਮੁਲਾਕਾਤ ਇੱਕ ਵਾਰ ਫਿਰ ਆਪਣੇ ਖਾਸ ਦੋਸਤ ਦਲੀਪ ਕੁਮਾਰ ਦੇ ਨਾਲ ਹੋ ਗਈ। ਮੁਕਰੀ ਨੇ ਆਪਣੇ ਮਨ ਦੀ ਗੱਲ ਦਲੀਪ ਕੁਮਾਰ ਨੂੰ ਦੱਸੀ। ਦਲੀਪ ਕੁਮਾਰ ਇਨੀ ਦਿਨੀ ਫਿਲਮਾਂ ਵਿੱਚ ਜਗ੍ਹਾ ਬਣਾਉਣ ਦੇ ਲਈ ਸੰਘਰਸ਼ ਕਰ ਰਹੇ ਸਨ। ਉਹਨਾਂ ਨੇ ਕਿਸੇ ਤਰ੍ਹਾਂ ਮੁਕਰੀ ਨੂੰ ਮਹਿਬੂਬ ਖਾਨ ਅਤੇ ਕੇ ਆਸਫ ਵਰਗੇ ਫਿਲਮ ਮੇਕਰਾਂ ਦੇ ਨਾਲ ਬਤੌਰ ਸਹਾਇਕ ਡਾਇਰੈਕਟਰ ਕੰਮ ਦਿਲਵਾ ਦਿੱਤਾ। ਇਸੇ ਤਰ੍ਹਾਂ ਫਿਲਮੀ ਦੁਨੀਆ ਦੇ ਵਿੱਚ ਮੁਕਰੀ ਦੀ ਐਂਟਰੀ ਹੋ ਗਈ। ਫਿਰ ਜਦੋਂ ਦਲੀਪ ਕੁਮਾਰ ਦੇਵਿਕਾ ਰਾਣੀ ਦੇ ਪ੍ਰੋਡਕਸ਼ਨ ਹਾਊਸ ਬੰਬੇ ਟਾਕੀਜ਼ ਨਾਲ ਜੁੜੇ ਤਾਂ ਮੁਕਰੀ ਦੇ ਲਈ ਵੀ ਜਗ੍ਹਾ ਬਣਾਈ। ਕਿਹਾ ਜਾਂਦਾ ਹੈ ਕਿ ਜਦੋਂ ਦਲੀਪ ਕੁਮਾਰ ਨੇ ਮੁਕਰੀ ਦੀ ਮੁਲਾਕਾਤ ਦੇਵਿਕਾ ਰਾਣੀ ਨਾਲ ਕਰਵਾਈ ਤਾਂ ਉਹ ਉਹਨਾਂ ਦੀ ਸਮਾਈਲ ਅਤੇ ਅੰਦਾਜ਼ ਤੋਂ ਕਾਫੀ ਇੰਪ੍ਰੈਸ ਹੋਏ। ਇਸ ਪ੍ਰੋਡਕਸ਼ਨ ਹਾਊਸ ਨੇ ਦਲੀਪ ਕੁਮਾਰ ਨੂੰ 1944 ਵਿੱਚ ਜਵਾਰ ਭਾਟਾ ਵਿੱਚ ਬਤੌਰ ਹੀਰੋ ਲਾਂਚ ਕੀਤਾ। ਉੱਥੇ ਫਿਲਮਾਂ ਵਿੱਚ ਬਤੌਰ ਆਰਟਿਸਟ ਕੰਮ ਕਰਨ ਦੀ ਇੱਛਾ 1945 ਵਿੱਚ ਪ੍ਰਤਿਮਾ ਤੋਂ ਪੂਰੀ ਹੋਈ ਹੈ। ਜਵਾਰ ਭਾਟਾ ਤੋਂ ਬਾਅਦ ਬੰਬੇ ਟਾਕੀਜ਼ ਦੀ ਇਹ ਦੂਜੀ ਫਿਲਮ ਸੀ। ਇਸੇ ਤਰ੍ਹਾਂ ਹਿੰਦੀ ਫਿਲਮਾਂ ਦੇ ਪਹਿਲੇ ਦੌਰ ਵਿੱਚ ਬਿਹਤਰੀਨ ਕਮੇਡੀਅਨ ਮੁਕਰੀ ਦਾ ਫਿਲਮੀ ਸਫ਼ਰ ਸ਼ੁਰੂ ਹੋ ਗਿਆ। ਇਸ ਫਿਲਮ ਦੇ ਬਾਅਦ ਮੁਕਰੀ ਨੇ ਦਲੀਪ ਕੁਮਾਰ ਦੇ ਨਾਲ ਤਕਰੀਬਨ ਹਰ ਫਿਲਮ ਦੇ ਵਿੱਚ ਕੰਮ ਕੀਤਾ ਹੈ। ਇਸ ਮੌਕੇ ਤੇ ਸੁਪਰਸਟਾਰ ਦੇਵਾਨੰਦ, ਰਾਜਕੁਮਾਰ, ਰਜਿੰਦਰ ਕੁਮਾਰ ਅਤੇ ਸੁਨੀਲ ਦੱਤ ਦੀਆਂ ਫਿਲਮਾਂ ਬਹੁਤ ਹਿੱਟ ਸਨ।
ਮੁਕਰੀ ਦੀ ਐਕਟਿੰਗ ਨੂੰ ਇੰਨਾ ਪਸੰਦ ਕੀਤਾ ਗਿਆ ਹੈ ਕਿ ਉਹਨਾਂ ਤੋਂ ਇਲਾਵਾ ਕੋਈ ਵੀ ਫਿਲਮ ਨਹੀਂ ਬਣਦੀ ਸੀ। ਕਿਸੇ ਵੀ ਫਿਲਮ ਦੀ ਹਿੱਟ ਦੀ ਗਾਰੰਟੀ ਮੁਕਰੀ ਨੂੰ ਮੰਨਿਆ ਜਾਂਦਾ ਸੀ, ਕਿਉਂਕਿ ਮੁਕਰੀ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਉਹਨਾਂ ਦੇ ਵਿੱਚ ਬਹੁਤ ਵਧੀਆ ਐਕਟਿੰਗ ਕੀਤੀ ਹੈ, ਜਿਨ੍ਹਾਂ ਨੂੰ ਕਾਫੀ ਪਸੰਦ ਕੀਤਾ ਗਿਆ। ਅਜਿਹਾ ਦੌਰ ਆਇਆ ਕਿ ਮੁਕਰੀ ਦੀ ਕਮੇਡੀ ਦੇ ਬਿਨਾਂ ਫਿਲਮਾਂ ਅਧੂਰੀਆਂ ਰਿਹਾ ਕਰਦੀਆਂ ਸਨ। ਮੁਕਰੀ ਦੀ ਜੋੜੀ ਧਰਮਿੰਦਰ ਅਤੇ ਅਮਿਤਾਭ ਬੱਚਨ ਦੇ ਨਾਲ ਕਾਫੀ ਜੰਮੀ ਹੈ। 1977 ਵਿੱਚ ਉਹਨਾਂ ਨੇ ਫਿਲਮ ਅਮਰ ਅਕਬਰ ਐਂਥਨੀ ਵਿੱਚ ਕੰਮ ਕੀਤਾ ਹੈ, ਜਿਸ ਵਿੱਚ ਇਹਨਾਂ ਨੇ ਤਾਇਬ ਅਲੀ ਦਾ ਰੋਲ ਨਿਭਾਇਆ ਸੀ, ਜਿਸ ਨੂੰ ਕਾਫੀ ਪਸੰਦ ਕੀਤਾ ਹੈ ਤੇ ਇਹ ਰੋਲ ਬਹੁਤ ਪਸੰਦ ਹੋ ਗਿਆ। ਧਰਮਿੰਦਰ ਅਤੇ ਅਮਿਤਾਭ ਬੱਚਨ ਮੁਕਰੀ ਦੇ ਬਹੁਤ ਵਧੀਆ ਦੋਸਤ ਬਣ ਗਏ। ਜਿੱਥੇ ਵੀ ਕੋਈ ਉਹਨਾਂ ਨੂੰ ਫਿਲਮ ਮਿਲਦੀ ਤਾਂ ਉਹ ਮੁਕਰੀ ਦਾ ਨਾਂ ਜ਼ਰੂਰ ਲੈਂਦੇ। ਮੁਕਰੀ ਦਾ ਅਜਿਹਾ ਅੰਦਾਜ਼ ਸਾਰਿਆਂ ਨੂੰ ਪਸੰਦ ਆ ਰਿਹਾ ਸੀ, ਕਿਉਂਕਿ ਉਹਨਾਂ ਦੇ ਐਕਟਿੰਗ ਕਰਨ ਦਾ ਅੰਦਾਜ਼ ਵੱਖਰਾ ਸੀ। ਮੁਕਰੀ ਦਾ ਨਾਂ ਹਿੰਦੀ ਸਿਨੇਮੇ ਵਿੱਚ ਉਹਨਾਂ ਸਿਤਾਰਿਆਂ ਵਿੱਚ ਸ਼ਾਮਲ ਹੈ ਜਿਨ੍ਹਾਂ ਦੇ ਫਿਲਮੀ ਕੈਰੀਅਰ ਦਾ ਲੰਬਾ ਸਮਾਂ ਰਿਹਾ ਹੈ। ਇਹਨਾਂ ਨੇ ਤਕਰੀਬਨ 600 ਫਿਲਮਾਂ ਕੀਤੀਆਂ। 1994 ਵਿੱਚ ਆਈ ਬੇਤਾਜ ਬਾਦਸ਼ਾਹ ਮੁਕਰੀ ਦੀ ਆਖਰੀ ਫਿਲਮ ਸੀ। ਇਸ ਫਿਲਮ ਦੇ ਵਿੱਚ ਉਹਨਾਂ ਨੇ ਇੱਕ ਪ੍ਰਿੰਸੀਪਲ ਦਾ ਕਿਰਦਾਰ ਨਿਭਾਇਆ ਸੀ। ਉਹਨਾਂ ਨੇ ਸਿਰਫ ਹਿੰਦੀ ਫਿਲਮਾਂ ਦੇ ਵਿੱਚ ਹੀ ਕੰਮ ਨਹੀਂ ਕੀਤਾ, ਸਗੋਂ ਟੀਵੀ ਸੀਰੀਅਲ ਦੇ ਵਿੱਚ ਵੀ ਕੰਮ ਕੀਤਾ ਹੈ। ਉਹਨਾਂ ਨੇ 1990 ਵਿੱਚ ਦੂਰਦਰਸ਼ਨ ਤੇ ਪ੍ਰਸਾਰਿਤ ਹੋਣ ਵਾਲੇ ਟੀਵੀ ਸੀਰੀਅਲ ਭੀਮ ਭਵਾਨੀ ਵਿੱਚ ਵੀ ਕੰਮ ਕੀਤਾ ਹੈ। ਇਸ ਮੌਕੇ ਤੇ ਉਹਨਾਂ ਨੇ ਅਸ਼ੋਕ ਕੁਮਾਰ, ਉਤਪਲ ਦੱਤ, ਟੁਨਟੁਨ, ਜਗਦੀਪ, ਰਜਿੰਦਰਨਾਥ ਅਤੇ ਮਹਿਬੂਬ ਦੇ ਨਾਲ ਵੀ ਕੰਮ ਕੀਤਾ। ਮੁਕਰੀ ਨੂੰ ਏਕਤਾ ਕਪੂਰ ਨੇ ਇੱਕ ਟੀਵੀ ਸ਼ੋਅ ਦੇ ਵਿੱਚ ਬਹੁਤ ਵੱਡਾ ਰੋਲ ਆਫਰ ਕੀਤਾ ਸੀ ਅਤੇ ਪੈਸੇ ਵੀ ਕਾਫੀ ਦੇਣੇ ਸਨ, ਲੇਕਿਨ ਉਹਨਾਂ ਨੇ ਮਨ੍ਹਾ ਕਰ ਦਿੱਤਾ। 1995 ਦੇ ਬਾਅਦ ਮੁਕਰੀ ਦੀ ਤਬੀਅਤ ਠੀਕ ਨਹੀਂ ਰਿਹਾ ਕਰਦੀ ਸੀ, ਇਸ ਲਈ ਉਹ ਕਿਸੇ ਵੀ ਪ੍ਰੋਜੈਕਟ ਦਾ ਹਿੱਸਾ ਬਣਨ ਤੋਂ ਬਚਣ ਲੱਗੇ। ਇੱਕ ਮੌਕੇ ਤੇ ਜਤਿੰਦਰ ਨੇ ਵੀ ਉਹਨਾਂ ਨੂੰ ਆਪਣੀ ਬੇਟੀ ਏਕਤਾ ਕਪੂਰ ਦੇ ਸ਼ੋਅ ਵਿੱਚ ਕੰਮ ਕਰਨ ਦੀ ਬੇਨਤੀ ਕੀਤੀ ਸੀ, ਲੇਕਿਨ ਮੁਕਰੀ ਨੇ ਇਹ ਕਹਿ ਦਿੱਤਾ ਕਿ ਮੈਂ ਨਹੀਂ ਚਾਹੁੰਦਾ ਕਿ ਮੇਰੀ ਵਜ੍ਹਾ ਨਾਲ ਕਿਸੇ ਦਾ ਕੰਮ ਖਰਾਬ ਹੋਵੇ। ਇੱਕ ਕਿਤਾਬ ਦੇ ਵਿੱਚ ਲਿਖਿਆ ਗਿਆ ਹੈ ਕਿ ਅਮਿਤਾਭ ਬੱਚਨ ਨੇ ਮੁਕਰੀ ਤੋਂ ਹੀ ਲੋਕਾਂ ਨੂੰ ਹਸਾਉਣ ਦੇ ਗੁਰ ਸਿੱਖੇ ਸਨ। ਮੁਕਰੀ ਨੂੰ ਅੰਗਰੇਜ਼ੀ ਨਹੀਂ ਆਉਂਦੀ ਸੀ, ਲੇਕਿਨ ਉਹ ਬੜੇ ਆਤਮ ਵਿਸ਼ਵਾਸ ਦੇ ਨਾਲ ਅੰਗਰੇਜ਼ੀ ਬੋਲਦੇ ਸਨ, ਜਿਨ੍ਹਾਂ ਨੂੰ ਲੋਕ ਬੜੇ ਪਿਆਰ ਨਾਲ ਸੁਣਦੇ ਸਨ। ਮੁਕਰੀ ਦਾ ਇਹ ਅੰਦਾਜ਼ ਅਮਿਤਾਭ ਬੱਚਨ ਨੇ ਸਿੱਖਿਆ ਤੇ ਇੱਕ ਨਮਕ ਹਲਾਲ ਫਿਲਮ ਦੇ ਵਿੱਚ ਇਸ ਤੇ ਅਮਲ ਵੀ ਕੀਤਾ ਗਿਆ। ਇਸ ਫਿਲਮ ਦੇ ਵਿੱਚ "English is a funny language, I can talk English, I can walk English" ਵਰਗੇ ਸੰਵਾਦ ਬੋਲ ਕੇ ਅਮਿਤਾਭ ਬੱਚਨ ਨੇ ਵਾਹ-ਵਾਹ ਲੁੱਟੀ ਸੀ। ਇਹ ਸਭ ਮੁਕਰੀ ਤੋਂ ਪ੍ਰੇਰਿਤ ਡਾਇਲੌਗ ਸਨ। ਇਹਨਾਂ ਨੂੰ ਕਾਫੀ ਪਸੰਦ ਕੀਤਾ ਗਿਆ। ਬੰਬੇ ਟਾਕੀਜ਼ ਦੀ ਮਾਲਕਨ ਮਸ਼ਹੂਰ ਅਭਿਨੇਤਰੀ ਦੇਵਿਕਾ ਰਾਣੀ ਨੇ ਇੱਕ ਕਿਤਾਬ ਦੇ ਵਿੱਚ ਲਿਖਿਆ ਕਿ ਜਦੋਂ ਵੀ ਮੈਂ ਮੁਕਰੀ ਨੂੰ ਦੇਖਦੀ ਹਾਂ ਤਾਂ ਥਕਾਵਟ ਦੂਰ ਹੋ ਜਾਂਦੀ ਹੈ। ਉਹਨਾਂ ਦੇ ਬੋਲਣ ਦਾ ਅੰਦਾਜ਼, ਹੱਸਣ ਦਾ ਅੰਦਾਜ਼ ਬਹੁਤ ਪਿਆਰਾ ਹੈ। ਇਹਨਾਂ ਨੂੰ ਦੇਖਦੇ ਹੀ ਉਹਨਾਂ ਦਾ ਤਣਾਅ ਦੂਰ ਹੋ ਜਾਂਦਾ ਹੈ। ਇਹਨਾਂ ਨੂੰ ਜ਼ਿਆਦਾ ਸੰਵਾਦ ਬੋਲਣ ਦੀ ਜ਼ਰੂਰਤ ਨਹੀਂ ਹੁੰਦੀ। ਦਰਸ਼ਕ ਉਹਨਾਂ ਨੂੰ ਦੇਖ ਕੇ ਹੀ ਹੱਸਣ ਲੱਗਦੇ ਸਨ। ਅਖੀਰ 4 ਸਤੰਬਰ 2000 ਨੂੰ ਮੁਕਰੀ ਨੇ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। 78 ਸਾਲ ਦੀ ਉਮਰ ਵਿੱਚ ਦਿਲ ਦਾ ਦੌਰਾ ਪੈਣ ਨਾਲ ਅਤੇ ਕਿਡਨੀ ਫੇਲ ਹੋਣ ਕਰਕੇ ਉਹਨਾਂ ਦਾ ਦੇਹਾਂਤ ਹੋ ਗਿਆ।
ਉਹਨਾਂ ਦੇ ਦੇਹਾਂਤ ਦੇ ਮੌਕੇ ਤੇ ਉਹਨਾਂ ਦੇ ਖਾਸ ਦੋਸਤ ਦਲੀਪ ਕੁਮਾਰ ਅਤੇ ਉਹਨਾਂ ਦੀ ਪਤਨੀ ਸਾਇਰਾ ਬਾਨੋ ਮੌਜੂਦ ਸਨ। ਇਸ ਮੌਕੇ ਤੇ ਸੁਨੀਲ ਦੱਤ ਦਾ ਕਹਿਣਾ ਹੈ ਕਿ ਉਹ ਬਹੁਤ ਵਧੀਆ ਇਨਸਾਨ ਸਨ। ਉਹਨਾਂ ਦੇ ਅੰਤਮ ਸੰਸਕਾਰ ਮੌਕੇ ਉਹਨਾਂ ਦੀ ਵੱਡੀ ਬੇਟੀ ਨਸੀਮ ਮੁਕਰੀ ਉੱਥੇ ਮੌਜੂਦ ਸੀ, ਜਿਨ੍ਹਾਂ ਨੇ ਆਪਣੇ ਪਿਤਾ ਦੀਆਂ ਅੰਤਮ ਰਸਮਾਂ ਪੂਰੀਆਂ ਕੀਤੀਆਂ। ਜੌਨੀ ਵਾਕਰ ਨੇ ਇੱਕ ਕਿਤਾਬ ਦੇ ਵਿੱਚ ਲਿਖਿਆ ਕਿ ਉਹਨਾਂ ਦਾ ਕੱਦ ਬੇਸ਼ੱਕ ਛੋਟਾ ਸੀ, ਲੇਕਿਨ ਉਹ ਬਹੁਤ ਵੱਡੇ ਕਲਾਕਾਰ ਸਨ, ਜਿਨ੍ਹਾਂ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਇਹਨਾਂ ਫਿਲਮਾਂ ਨੂੰ ਪਸੰਦ ਕੀਤਾ ਗਿਆ ਹੈ। ਆਯੁਸ਼ਮਾਨ ਖੁਰਾਨਾ ਤੇ ਤਾਹਿਰਾ ਕਸ਼ਯਪ ਖੁਰਾਨਾ ਦੀ ਪ੍ਰੇਮ ਕਹਾਣੀ ਸਦਾਬਹਾਰ ਲੱਗਦੀ ਹੈ। ਉਹਨਾਂ ਦੀ ਮੁਲਾਕਾਤ 12ਵੀਂ ਜਮਾਤ ਦੌਰਾਨ ਹੋਈ ਅਤੇ 17 ਸਾਲ ਪਹਿਲਾਂ ਉਹਨਾਂ ਦਾ ਵਿਆਹ ਹੋਇਆ। ਉਹਨਾਂ ਦੇ ਦੋ ਬੱਚੇ ਹਨ, ਬੇਟਾ ਵਿਰਾਜਵੀਰ ਅਤੇ ਬੇਟੀ ਵਰਸ਼ਿਕਾ। ਉਹਨਾਂ ਦਾ ਰਿਸ਼ਤਾ ਚੰਡੀਗੜ੍ਹ ਵਿੱਚ ਉਹਨਾਂ ਦੇ ਵਿਦਿਆਰਥੀ ਜੀਵਨ ਤੋਂ ਸ਼ੁਰੂ ਹੋਇਆ ਸੀ, ਜਿੱਥੇ ਸਾਹਿਤ ਦੇ ਪ੍ਰਤੀ ਉਹਨਾਂ ਦੇ ਸਾਂਝੇ ਜਨੂੰਨ ਨੇ ਇੱਕ ਗੂੜ੍ਹੇ ਬੰਧਨ ਨੂੰ ਜਨਮ ਦਿੱਤਾ। ਆਪਣੇ ਸ਼ੁਰੂਆਤੀ ਦਿਨਾਂ ਨੂੰ ਯਾਦ ਕਰਦੇ ਹੋਏ ਤਾਹਿਰਾ ਦਾ ਕਹਿਣਾ ਹੈ ਕਿ 2002 ਵਿੱਚ ਆਯੁਸ਼ਮਾਨ ਅਤੇ ਉਹਨਾਂ ਦੇ ਦੋਸਤ ਮੇਰੇ ਘਰ ਕੋਲੋਂ ਲੰਘਦੇ ਸਨ। ਉਹਨਾਂ ਦੀਆਂ ਗੱਡੀਆਂ ਉਹਨਾਂ ਦੇ ਪਿਆਰ ਦਾ ਸੂਖਮ ਸੰਕੇਤ ਸੀ। ਉਹਨਾਂ ਨੂੰ ਲੰਘਦੇ ਹੋਏ ਦੇਖਣਾ ਇੱਕ ਰੋਮਾਂਚਕ ਅਹਿਸਾਸ ਸੀ, ਜਿਵੇਂ ਕਿ ਉਸਦੇ ਦੋਸਤ ਦੀ ਕਾਰ ਉਸ ਦੀਆਂ ਭਾਵਨਾਵਾਂ ਦਾ ਗੁਪਤ ਬਿਆਨ ਕਰਦੀ ਹੋਵੇ। ਆਯੁਸ਼ਮਾਨ ਲਈ ਤਾਹਿਰਾ ਪ੍ਰਤੀ ਉਸਦੇ ਪਿਆਰ ਦਾ ਅਹਿਸਾਸ ਸਾਲਾਂ ਤੋਂ ਦੋਸਤੀ ਤੋਂ ਬਾਅਦ ਹੋਇਆ। ਉਸ ਦਾ ਕਹਿਣਾ ਹੈ ਕਿ ਮੈਂ ਆਖਰਕਾਰ ਸਮਝ ਗਿਆ ਕਿ ਇਹ ਉਹੀ ਸੀ ਜਿਸ ਨਾਲ ਮੈਂ ਆਪਣਾ ਜੀਵਨ ਬਿਤਾਉਣਾ ਹੈ। ਦੇਰ ਰਾਤ ਤੱਕ ਫੋਨ ਤੇ ਗੱਲਾਂ ਕਰਨੀਆਂ ਕਦੇ ਵੀ ਨਹੀਂ ਭੁੱਲ ਸਕਦੀਆਂ। ਪ੍ਰਸਿੱਧੀ ਦੇ ਦਬਾਅ ਦੇ ਬਾਵਜੂਦ ਵੀ ਉਹਨਾਂ ਦਾ ਰਿਸ਼ਤਾ ਹਮੇਸ਼ਾ ਇੱਕ ਦੂਜੇ ਨਾਲ ਜੁੜਿਆ ਰਿਹਾ ਹੈ। ਆਯੁਸ਼ਮਾਨ ਦਾ ਕਹਿਣਾ ਹੈ ਕਿ ਮੇਰੇ ਕੈਰੀਅਰ ਦੀ ਸ਼ੁਰੂਆਤ ਮੁਸ਼ਕਲ ਸੀ, ਪਰ ਤਾਹਿਰਾ ਮੇਰੀ ਚਟਾਨ ਸੀ। ਜਦੋਂ ਦੂਜਿਆਂ ਨੇ ਮੇਰੇ ਤੇ ਭਰੋਸਾ ਨਹੀਂ ਕੀਤਾ ਤਾਂ ਉਦੋਂ ਉਸਨੇ ਮੇਰੇ ਤੇ ਭਰੋਸਾ ਕੀਤਾ ਹੈ। ਜਦੋਂ ਤਾਹਿਰਾ ਨੂੰ ਬ੍ਰੈਸਟ ਕੈਂਸਰ ਦਾ ਪਤਾ ਲੱਗਾ ਤਾਂ ਉਹਨਾਂ ਦੇ ਰਿਸ਼ਤੇਦਾਰ ਦੀ ਹੋਰ ਪ੍ਰੀਖਿਆ ਹੋਈ, ਪਰ ਆਯੁਸ਼ਮਾਨ ਹਰ ਕਦਮ ਤੇ ਉਸ ਨਾਲ ਖੜ੍ਹਾ ਰਿਹਾ। ਆਯੁਸ਼ਮਾਨ ਦਾ ਕਹਿਣਾ ਹੈ ਕਿ ਉਹ ਮੇਰੀ ਪਤਨੀ ਤੋਂ ਕਿਤੇ ਵੱਧ ਕੇ ਹੈ। ਉਹ ਮੇਰੀ ਪ੍ਰੇਰਨਾ, ਮੇਰੀ ਵਿਸ਼ਵਾਸ ਪਾਤਰ ਹੈ, ਮੇਰੀ ਤਾਕਤ ਦਾ ਸਰੋਤ ਹੈ। ਮੈਂ ਅੱਜ ਜੋ ਕੁਝ ਵੀ ਹਾਂ, ਤਾਹਿਰਾ ਕਰਕੇ ਹਾਂ। ਬਾਲੀਵੁੱਡ ਸਟਾਰ ਸਲਮਾਨ ਖਾਨ ਦੀ ਕਥਿਤ ਗਰਲਫ੍ਰੈਂਡ ਜੂਲੀਆ ਵੰਤੂਰ ਨੂੰ ਅਕਸਰ ਸਲਮਾਨ ਦੇ ਨਾਲ ਦੇਖਿਆ ਗਿਆ ਹੈ। ਦੋਵੇਂ ਲੰਬੇ ਸਮੇਂ ਤੋਂ ਇਕੱਠੇ ਹਨ, ਪਰ ਆਪਣੇ ਰਿਲੇਸ਼ਨਸ਼ਿਪ ਨੂੰ ਲੈ ਕੇ ਕਦੇ ਵੀ ਉਹਨਾਂ ਨੇ ਖੁੱਲ੍ਹ ਕੇ ਗੱਲ ਨਹੀਂ ਕੀਤੀ। ਜੂਲੀਆ ਨੂੰ ਸਿਰਫ ਸਲਮਾਨ ਹੀ ਨਹੀਂ, ਸਗੋਂ ਉਸ ਦੇ ਪਰਿਵਾਰ ਦੀ ਹਰ ਪਾਰਟੀ ਦੇ ਵਿੱਚ ਦੇਖਿਆ ਗਿਆ ਹੈ। ਸਲਮਾਨ ਦੇ ਭੈਣ ਭਰਾ ਤੇ ਮਾਂ ਸਲਮਾ ਨਾਲ ਉਸ ਦਾ ਖਾਸ ਰਿਸ਼ਤਾ ਹੈ। ਜੂਲੀਆ ਨੇ ਹਾਲ ਹੀ ਵਿੱਚ ਇੱਕ ਇੰਟਰਵਿਊ ਵਿੱਚ ਕਿਹਾ ਕਿ ਸਲਮਾਨ ਤੋਂ ਮਿਲੀ ਸਪੋਰਟ ਕਰਕੇ ਮੈਂ ਬਹੁਤ ਖੁਸ਼ ਹਾਂ। ਜੂਲੀਆ ਨੇ ਉਸ ਦੀ ਫਿਲਮ ਸਿਕੰਦਰ 'ਚ ਕਲਾਸਿਕ ਗਾਣਾ ਲੱਗ ਜਾ ਗਲੇ ਸੇ ਫਿਰ ਆਪਣੀ ਆਵਾਜ਼ ਵਿੱਚ ਗਾਇਆ ਹੈ। ਜੂਲੀਆ ਦਾ ਕਹਿਣਾ ਹੈ ਕਿ ਇਮੋਸ਼ਨਲ ਸਪੋਰਟ ਹਰ ਕਿਸੇ ਲਈ ਬਹੁਤ ਜ਼ਰੂਰੀ ਹੁੰਦੀ ਹੈ। ਕਿਸੇ ਦਾ ਸਾਡੇ ਤੇ ਵਿਸ਼ਵਾਸ ਕਰਨਾ ਬਹੁਤ ਮਾਇਨੇ ਰੱਖਦਾ ਹੈ। ਸਲਮਾਨ ਉਹੀ ਇਨਸਾਨ ਸੀ ਜਿਸ ਨੇ ਮੇਰੀ ਆਵਾਜ਼ ਅਤੇ ਹੁਨਰ ਤੇ ਭਰੋਸਾ ਕੀਤਾ। ਜਦੋਂ ਮੈਨੂੰ ਖੁਦ ਤੇ ਸ਼ੱਕ ਸੀ, ਉਦੋਂ ਉਸਨੇ ਮੈਨੂੰ ਉਤਸ਼ਾਹਿਤ ਕੀਤਾ।
ਉਸ ਨੇ ਮੰਨਿਆ ਕਿ ਉਸ ਦੀ ਜਰਨੀ ਆਸਾਨ ਨਹੀਂ ਰਹੀ। ਕਈ ਵਾਰ ਲੋਕਾਂ ਨੇ ਉਸ ਦਾ ਕੰਮ ਤੁਰੰਤ ਐਕਸੈਪਟ ਨਹੀਂ ਕੀਤਾ। ਉਸ ਨੇ ਕਿਹਾ ਹੈ ਕਿ ਅਜਿਹੇ ਪਲ ਵੀ ਆਏ ਜਦੋਂ ਮੈਨੂੰ ਚੰਗਾ ਰਿਸਪਾਂਸ ਨਹੀਂ ਮਿਲਿਆ, ਪਰ ਮੈਂ ਸਮਝਦੀ ਹਾਂ ਕਿ ਮੈਂ ਕਿੱਥੋਂ ਆਈ ਹਾਂ ਤੇ ਹਿੰਦੀ ਗਾਣੇ ਗਾ ਰਹੀ ਸੀ। ਉਸ ਸਮੇਂ ਕੁਝ ਲੋਕ ਅਜਿਹੇ ਸੀ ਜੋ ਮੇਰੇ ਤੇ ਜ਼ਿਆਦਾ ਭਰੋਸਾ ਕਰ ਰਹੇ ਸਨ, ਉਸ ਲਈ ਮੈਂ ਧੰਨਵਾਦੀ ਹਾਂ। ਜਦ ਤੁਸੀਂ ਸਪੌਟਲਾਈਟ 'ਚ ਆਉਂਦੇ ਹੋ ਤਾਂ ਬਹੁਤ ਪ੍ਰੈਸ਼ਰ ਹੁੰਦਾ ਹੈ। ਉਸ ਸਮੇਂ ਲਈ ਤੁਹਾਡੇ ਕੋਲ ਅਜਿਹੇ ਲੋਕਾਂ ਦਾ ਹੋਣਾ ਜ਼ਰੂਰੀ ਹੈ ਜੋ ਤੁਹਾਡੇ ਨਾਲ ਖੜ੍ਹੇ ਹੋਣ। ਮੈਨੂੰ ਉਹ ਲੋਕ ਮਿਲੇ ਅਤੇ ਮੈਂ ਖੁਦ ਨੂੰ ਬਹੁਤ ਖੁਸ਼ਨਸੀਬ ਮੰਨਦੀ ਹਾਂ ਜਿਨ੍ਹਾਂ ਨੇ ਮੇਰੀ ਹਰ ਵਕਤ ਸਪੋਰਟ ਕੀਤੀ ਹੈ। ਇਹਨਾਂ ਵਿੱਚੋਂ ਸਲਮਾਨ ਵੀ ਹਨ, ਜਿਨ੍ਹਾਂ ਨੇ ਮੇਰਾ ਹਮੇਸ਼ਾ ਹੌਸਲਾ ਵਧਾਇਆ ਹੈ। ਪ੍ਰਸਿੱਧ ਅਭਿਨੇਤਾ ਅੱਲੂ ਅਰਜੁਨ ਨੇ ਹਾਲ ਹੀ ਵਿੱਚ ਆਪਣੇ ਜਨਮ ਦਿਨ ਤੇ ਆਪਣੀ ਨਵੀਂ ਫਿਲਮ ਦਾ ਐਲਾਨ ਕੀਤਾ ਹੈ। ਇਸ ਫਿਲਮ ਦੇ ਵਿੱਚ ਉਹ ਦੋ ਅਭਿਨੇਤਰੀਆਂ ਦੇ ਨਾਲ ਰੋਮਾਂਸ ਕਰਦੇ ਨਜ਼ਰ ਆਵੇਗਾ। ਫਿਲਮ ਦਾ ਨਿਰਦੇਸ਼ਨ ਸ਼ਾਹਰੁਖ ਖਾਨ ਦੀ ਬਲੌਕਬਸਟਰ ਫਿਲਮ ਜਵਾਨ ਦੇ ਨਿਰਦੇਸ਼ਕ ਐਟਲੀ ਕੁਮਾਰ ਕਰਨਗੇ। ਇਸ ਫਿਲਮ ਦਾ ਨਿਰਮਾਣ ਸਨ ਪਿਕਚਰਜ਼ ਦੇ ਬੈਨਰ ਹੇਠ ਕੀਤਾ ਜਾ ਰਿਹਾ ਹੈ। ਇੱਕ ਰਿਪੋਰਟ ਵਿੱਚ ਕਹਿਣਾ ਹੈ ਕਿ ਐਟਲੀ ਨੂੰ ਇਸ ਫਿਲਮ ਦੇ ਵਿੱਚ ਅੱਲੂ ਅਰਜੁਨ ਦੇ ਨਾਲ ਦੋ ਮੁੱਖ ਹੀਰੋਇਨਾਂ ਦੀ ਲੋੜ ਹੈ, ਜਿਨ੍ਹਾਂ ਵਿੱਚ ਇੱਕ ਜਾਨਵੀ ਕਪੂਰ ਦਾ ਨਾਂ ਲਗਭਗ ਤੈਅ ਹੋ ਚੁੱਕਾ ਹੈ। ਉੱਥੇ ਦੂਜੇ ਪਾਸੇ ਐਕਟਰਸ ਦਿਸ਼ਾ ਪਟਾਨੀ ਅਤੇ ਸ਼ਰਧਾ ਕਪੂਰ ਦੇ ਨਾਮ ਦੀ ਵੀ ਚਰਚਾ ਹੈ। ਮੰਨਿਆ ਜਾ ਰਿਹਾ ਹੈ ਕਿ ਜਲਦ ਹੀ ਫਿਲਮ ਨਿਰਮਾਤਾ ਦੁਆਰਾ ਜਾਨਵੀ ਦੇ ਨਾਲ ਦੂਜੀ ਐਕਟਰਸ ਦੇ ਨਾਮ ਦਾ ਐਲਾਨ ਜਲਦੀ ਕੀਤਾ ਜਾਵੇਗਾ। ਰਿਪੋਰਟਾਂ ਦਾ ਕਹਿਣਾ ਹੈ ਕਿ ਅੱਲੂ ਅਰਜੁਨ ਨੂੰ ਇਸ ਫਿਲਮ ਦੇ ਲਈ ਬਤੌਰ ਫੀਸ 175 ਕਰੋੜ ਦੀ ਅਦਾ ਕੀਤੀ ਗਈ ਹੈ ਅਤੇ ਇਸ ਦੇ ਇਲਾਵਾ ਇਸ ਫਿਲਮ ਦੇ ਵਿੱਚ ਉਸ ਦੀ 15% ਹਿੱਸੇਦਾਰੀ ਵੀ ਹੋਵੇਗੀ। ਇਸ ਫਿਲਮ ਦੀ ਸ਼ੂਟਿੰਗ ਇਸ ਸਾਲ ਦੇ ਅੰਤ ਤੱਕ ਸ਼ੁਰੂ ਹੋਵੇਗੀ ਅਤੇ ਫਿਲਮ ਨਿਰਮਾਤਾ ਨੇ ਇਸ ਦੀ ਰਿਲੀਜ਼ 2027 ਰੱਖੀ ਹੋਈ ਹੈ। ਨਿਰਦੇਸ਼ਕ ਐਟਲੀ ਨੇ ਇਸ ਤੋਂ ਪਹਿਲਾਂ ਜਵਾਨ ਦਾ ਨਿਰਦੇਸ਼ਨ ਕੀਤਾ ਸੀ, ਜਿਸ ਨੇ ਬਾਕਸ ਆਫਿਸ ਤੇ ਸਫਲਤਾ ਹਾਸਲ ਕੀਤੀ ਸੀ। ਉੱਥੇ ਉਸ ਦੀ ਪਿਛਲੀ ਫਿਲਮ ਬੇਬੀ ਜੌਨ ਸੀ, ਜਿਸ ਵਿੱਚ ਵਰੁਣ ਧਵਨ ਮੁੱਖ ਭੂਮਿਕਾ ਵਿੱਚ ਸਨ। ਹਾਲਾਂਕਿ ਇਸ ਫਿਲਮ ਨੇ ਖਾਸ ਰਿਸਪਾਂਸ ਨਹੀਂ ਦਿੱਤਾ। ਉੱਥੇ ਹੀ ਉਹ ਅੱਲੂ ਅਰਜੁਨ ਦੀ ਅਗਲੀ ਫਿਲਮ ਪੁਸ਼ਪਾ 3 ਦੇ ਰੈਂਪੇਜ ਵਿੱਚ ਵੀ ਦਿਖਾਈ ਦੇਣਗੇ। ਇਹ ਫਿਲਮ 2028 ਦੇ ਆਸ-ਪਾਸ ਰਿਲੀਜ਼ ਹੋਣ ਦੀ ਉਮੀਦ ਹੈ। ਨਿਰਮਾਤਾਵਾਂ ਨੇ ਪੁਸ਼ਟੀ ਕੀਤੀ ਹੈ ਕਿ ਇਹ ਫਿਲਮ ਬਣੇਗੀ ਅਤੇ ਇਸ ਦੀ ਕਹਾਣੀ ਪੁਸ਼ਪਾ 2 ਦੇ ਅੰਤ ਤੋਂ ਅੱਗੇ ਵਧੇਗੀ। ਇਸ ਵਾਰ ਵਿਜੇ ਦੇਵਰਕੋਂਡਾ ਵੀ ਆ ਸਕਦੇ ਹਨ। ਇਸ ਫਿਲਮ ਦੇ ਇਲਾਵਾ ਅੱਲੂ ਨੇ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਸਾਈਨ ਕੀਤੀਆਂ ਹਨ, ਜਿਨ੍ਹਾਂ ਦੀ ਉਹ ਸਮੇਂ-ਸਮੇਂ ਤੇ ਸ਼ੂਟਿੰਗ ਕਰਨਗੇ ਅਤੇ ਕੁਝ ਅਜਿਹੀਆਂ ਫਿਲਮਾਂ ਹਨ ਜਿਨ੍ਹਾਂ ਬਾਰੇ ਦੱਸਿਆ ਨਹੀਂ ਗਿਆ ਹੈ। ਸਿਰਫ ਕਹਾਣੀਆਂ ਓਕੇ ਹਨ ਅਤੇ ਡਾਇਰੈਕਟਰ ਓਕੇ ਹਨ। ਉਹਨਾਂ ਤੇ ਵੱਡੇ ਪੱਧਰ ਤੇ ਕੰਮ ਚੱਲ ਰਿਹਾ ਹੈ। ਤਕਨੀਕੀ ਪੱਖਾਂ ਤੇ ਕਲਾਕਾਰਾਂ ਦੀ ਚੋਣ ਕੀਤੀ ਜਾ ਰਹੀ ਹੈ। ਅੱਲੂ ਅਰਜੁਨ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਐਟਲੀ ਦੇ ਨਾਲ ਕੰਮ ਕਰ ਰਿਹਾ ਹਾਂ। ਐਟਲੀ ਇੱਕ ਬਹੁਤ ਵਧੀਆ ਨਿਰਦੇਸ਼ਕ ਹਨ, ਜਿਨ੍ਹਾਂ ਦੀਆਂ ਬਹੁਤ ਸਾਰੀਆਂ ਹਿੱਟ ਫਿਲਮਾਂ ਹਨ। ਫਿਲਮ ਨਿਰਮਾਤਾ, ਲੇਖਕ ਅਤੇ ਸਾਬਕਾ ਪੱਤਰਕਾਰ ਵਿਨੋਦ ਕਾਪੜੀ ਦੀ ਫਿਲਮ ਪਾਇਰ ਨੇ ਇਮੇਜਿਨ ਇੰਡੀਆ ਫੈਸਟੀਵਲ 2025 ਵਿੱਚ ਧੁੰਮ ਮਚਾਈ ਹੈ।
ਫਿਲਮ ਨੂੰ ਵਧੀਆ ਫਿਲਮ, ਵਧੀਆ ਨਿਰਦੇਸ਼ਕ, ਵਧੀਆ ਪਟਕਥਾ ਕੈਟਾਗਰੀ ਵਿੱਚ ਨੋਮੀਨੇਟ ਕੀਤਾ ਗਿਆ ਹੈ। ਇਸ ਦੇ ਨਾਲ ਹੀ ਪਾਇਰ ਨੂੰ ਕੁੱਲ 6 ਨੋਮੀਨੇਸ਼ਨ ਮਿਲੇ ਹਨ। Life of Pi fame Canada ਦੇ ਸੰਗੀਤਕਾਰ ਆਸਕਰ ਵਿਨਰ ਮਾਈਕਲ ਡੰਨਾ ਨੂੰ ਵਧੀਆ ਸੰਗੀਤਕਾਰ ਦੇ ਲਈ ਨੋਮੀਨੇਟ ਕੀਤਾ ਹੈ। ਮਾਨਸ ਭੱਟਾਚਾਰੀਆ ਨੂੰ ਵਧੀਆ ਡੀਓਪੀ ਦੇ ਲਈ ਨੋਮੀਨੇਟ ਕੀਤਾ ਗਿਆ ਹੈ। ਉੱਥੇ ਹੀ ਸੌਸਤਵ ਨਾਸਕਰ ਨੂੰ ਵਧੀਆ ਆਡੀਓ ਡਿਜ਼ਾਈਨ ਦੇ ਲਈ ਨੋਮੀਨੇਟ ਕੀਤਾ ਗਿਆ ਹੈ। ਇਹ ਫਿਲਮ ਫੈਸਟੀਵਲ ਦਾ 24ਵਾਂ ਐਡੀਸ਼ਨ ਹੈ, ਜੋ ਮੈਡਰਿਡ ਵਿੱਚ 1 ਸਤੰਬਰ ਤੋਂ 16 ਸਤੰਬਰ 2025 ਤੱਕ ਆਯੋਜਿਤ ਕੀਤਾ ਜਾਵੇਗਾ। ਪਾਇਰ ਦਾ ਵਿਸ਼ਵ ਪ੍ਰੀਮੀਅਰ 28ਵੇਂ ਟੈਲਿਨ ਬਲਾਕ ਨਾਈਟਸ ਫਿਲਮ ਫੈਸਟੀਵਲ ਵਿੱਚ ਹੋਇਆ ਸੀ, ਜਿੱਥੇ ਇਹ ਕੰਪੀਟੀਸ਼ਨ ਕੈਟਾਗਰੀ ਦੇ ਵਿੱਚ ਇੱਕੋ ਇੱਕ ਭਾਰਤੀ ਫਿਲਮ ਸੀ। ਇਸ ਨੂੰ ਵਧੀਆ ਫਿਲਮ POFF audience award ਮਿਲਿਆ। ਪਾਇਰ 16ਵੇਂ ਬੰਗਲੁਰੂ ਅੰਤਰਰਾਸ਼ਟਰੀ ਫਿਲਮ ਫੈਸਟੀਵਲ ਦੇ ਵਿੱਚ ਵੀ ਸ਼ੁਰੂਆਤੀ ਫਿਲਮ ਸੀ। ਇਸ ਫਿਲਮ ਨੂੰ ਵੱਖ-ਵੱਖ ਦੇਸ਼ਾਂ ਦੇ ਵਿੱਚ ਵੱਖ-ਵੱਖ ਫਿਲਮ ਫੈਸਟੀਵਲ 'ਚ ਦਿਖਾਇਆ ਜਾ ਰਿਹਾ ਹੈ। ਇਸ ਫਿਲਮ ਦੀ ਹਰ ਪਾਸੇ ਤੋਂ ਤਾਰੀਫ ਹੋ ਰਹੀ ਹੈ। ਕਰੀਨਾ ਕਪੂਰ ਖਾਨ, ਜਿਸ ਨੂੰ ਪਿਛਲੀ ਵਾਰ ਸਿੰਘਮ ਅਗੇਨ ਵਿੱਚ ਦੇਖਿਆ ਗਿਆ ਸੀ, ਆਪਣੀ ਅਗਲੀ ਫਿਲਮ ਦੇ ਨਾਲ ਦਰਸ਼ਕਾਂ ਦਾ ਇੰਤਜ਼ਾਰ ਖਤਮ ਕਰਨ ਵਾਲੀ ਹੈ। ਉਸ ਨੇ ਆਪਣੀ ਨਵੀਂ ਫਿਲਮ ਦਾਇਰਾ ਦਾ ਐਲਾਨ ਕੀਤਾ ਹੈ, ਜਿਸ ਵਿੱਚ ਉਹ ਪਹਿਲੀ ਵਾਰ ਪ੍ਰਿਥਵੀਰਾਜ ਸੁਕੁਮਾਰਨ ਦੇ ਨਾਲ ਸਕਰੀਨ ਸਾਂਝਾ ਕਰੇਗੀ। ਇਸ ਫਿਲਮ ਦਾ ਨਿਰਦੇਸ਼ਨ ਰਾਸ਼ਟਰੀ ਪੁਰਸਕਾਰ ਵਿਜੇਤਾ ਮੇਘਨਾ ਗੁਲਜ਼ਾਰ ਕਰੇਗੀ, ਜੋ ਰਾਜੀ ਅਤੇ ਸੈਮ ਬਹਾਦਰ ਵਰਗੀਆਂ ਫਿਲਮਾਂ ਲਈ ਜਾਣੀ ਜਾਂਦੀ ਹੈ। ਕਰੀਨਾ ਨੇ ਸੋਸ਼ਲ ਮੀਡੀਆ ਤੇ ਇਸ ਦੀ ਜਾਣਕਾਰੀ ਦਿੱਤੀ ਹੈ। ਉਸ ਦਾ ਕਹਿਣਾ ਹੈ ਕਿ ਉਹ ਨਿਰਦੇਸ਼ਕ ਮੇਘਨਾ ਅਤੇ ਪ੍ਰਸਿੱਧ ਕਲਾਕਾਰ ਪ੍ਰਿਥਵੀਰਾਜ ਸੁਕੁਮਾਰਨ ਦੇ ਨਾਲ ਆ ਰਹੀ ਹੈ। ਇਹ ਉਸ ਦਾ ਡ੍ਰੀਮ ਪ੍ਰੋਜੈਕਟ ਹੈ। ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਸਾਊਥ ਦੇ ਸੁਪਰਸਟਾਰ ਦੇ ਨਾਲ ਕੰਮ ਕਰ ਰਹੀ ਹਾਂ ਅਤੇ ਵਧੀਆ ਨਿਰਦੇਸ਼ਕ ਮੇਘਨਾ ਗੁਲਜ਼ਾਰ ਦੀ ਫਿਲਮ ਵਿੱਚ ਆ ਰਹੀ ਹੈ। ਉਸ ਨੇ ਪ੍ਰਿਥਵੀਰਾਜ ਦੀ ਐਕਟਿੰਗ ਦੀ ਤਾਰੀਫ ਕਰਦੇ ਕਿਹਾ ਹੈ ਕਿ ਉਹਨਾਂ ਦੇ ਨਾਲ ਕੰਮ ਕਰਨਾ ਬਹੁਤ ਵਧੀਆ ਹੈ। ਦਾਇਰਾ ਦੀ ਕਹਾਣੀ ਮੇਘਨਾ, ਯਸ਼ ਕੇਸਵਾਨੀ ਅਤੇ ਸੀਮਾ ਅਗਰਵਾਲ ਨੇ ਮਿਲ ਕੇ ਲਿਖੀ ਹੈ। ਇਸ ਫਿਲਮ ਦੇ ਵਿੱਚ ਦਮਦਾਰ ਸਟਾਰ ਕਾਸਟ ਨੂੰ ਲੈ ਕੇ ਮੇਘਨਾ ਦੀ ਕਾਫੀ ਚਰਚਾ ਹੋ ਰਹੀ ਹੈ। ਕਰੀਨਾ ਦਾ ਬੇਬਾਕ ਅੰਦਾਜ਼, ਪ੍ਰਿਥਵੀਰਾਜ ਸੁਕੁਮਾਰਨ ਦੀ ਗੰਭੀਰ ਐਕਟਿੰਗ ਇਸ ਵਿੱਚ ਦੇਖਣ ਨੂੰ ਮਿਲੇਗੀ। ਮੇਘਨਾ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਵਧੀਆ ਫਿਲਮ ਹੈ, ਜਿਸ ਨੂੰ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਜੌਨ ਅਬਰਾਹਿਮ ਹੁਣ ਨਿਰਦੇਸ਼ਕ ਰੋਹਿਤ ਸ਼ੈਟੀ ਦੇ ਨਾਲ ਫਿਲਮ ਕਰ ਰਹੇ ਹਨ। ਕੁਝ ਸਮਾਂ ਪਹਿਲਾਂ ਅਜਿਹੀਆਂ ਖਬਰਾਂ ਆ ਰਹੀਆਂ ਸਨ ਕਿ ਜੌਨ ਅਬਰਾਹਮ ਅਤੇ ਰੋਹਿਤ ਸ਼ੈਟੀ ਇੱਕ ਐਕਸ਼ਨ ਫਿਲਮ ਦੇ ਵਿੱਚ ਸਾਥ ਦਿਖਾਈ ਦੇਣਗੇ, ਜਿਸ ਦੀ ਪੁਸ਼ਟੀ ਹੁਣ ਹੋ ਗਈ ਹੈ। ਇੱਕ ਰਿਪੋਰਟ ਦਾ ਕਹਿਣਾ ਹੈ ਕਿ ਫਿਲਮ ਦਾ ਪਹਿਲਾ ਸ਼ਡਿਊਲ ਮੁੰਬਈ ਦੇ ਟ੍ਰੋਂਬੇ ਸਥਿਤ ਐਸਐਲ ਸਟੂਡੀਓ ਵਿੱਚ ਸ਼ੂਟ ਕੀਤਾ ਗਿਆ ਹੈ ਅਤੇ ਜੂਨ ਦੇ ਅੰਤ ਤੱਕ ਇੱਥੇ ਸ਼ੂਟਿੰਗ ਪੂਰੀ ਹੋਵੇਗੀ। ਇਸ ਐਕਸ਼ਨ ਫਿਲਮ ਦਾ ਬਜਟ 100 ਕਰੋੜ ਰੱਖਿਆ ਗਿਆ ਹੈ।
ਇਹ ਫਿਲਮ ਮੁੰਬਈ ਦੇ ਸਾਬਕਾ ਪੁਲਿਸ ਕਮਿਸ਼ਨਰ ਰਾਕੇਸ਼ ਮਾਰਿਆ ਦੇ ਜੀਵਨ ਤੇ ਆਧਾਰਿਤ ਹੋਵੇਗੀ। ਰੋਹਿਤ ਪਹਿਲੀ ਵਾਰ ਕਿਸੇ ਸੱਚੀ ਕਹਾਣੀ ਨੂੰ ਵੱਡੇ ਪਰਦੇ ਤੇ ਲਿਆਉਣ ਜਾ ਰਿਹਾ ਹੈ। ਫਿਲਮ 1993 ਵਿੱਚ ਮੁੰਬਈ ਬੰਬ ਧਮਾਕਿਆਂ ਦੇ ਖੁਲਾਸੇ ਅਤੇ ਅੰਡਰਵਰਲਡ ਡੌਨ ਦੇ ਨਾਲ ਟਕਰਾਅ ਦੀ ਕਹਾਣੀ ਨੂੰ ਪੇਸ਼ ਕਰੇਗੀ। ਸ਼ੂਟਿੰਗ ਮੁੰਬਈ ਦੇ ਲਗਭਗ 40 ਵੱਖ-ਵੱਖ ਸਥਾਨਾਂ ਤੇ ਕੀਤੀ ਜਾਵੇਗੀ। ਜਲਦ ਹੀ ਫਿਲਮ ਦੀ ਪਹਿਲੀ ਝਲਕ ਸਾਹਮਣੇ ਆਵੇਗੀ। ਰੋਹਿਤ ਸ਼ੈਟੀ ਦਾ ਕਹਿਣਾ ਹੈ ਕਿ ਇਹ ਬਹੁਤ ਵਧੀਆ ਐਕਸ਼ਨ ਥ੍ਰਿਲਰ ਫਿਲਮ ਹੈ, ਜਿਸ ਨੂੰ ਲੋਕ ਪਸੰਦ ਕਰਨਗੇ। ਜੌਹਨ ਅਬਰਾਹਿਮ ਨੇ ਬਹੁਤ ਵਧੀਆ ਰੋਲ ਕੀਤਾ ਹੈ। ਉਹ ਇੱਕ ਬਹੁਤ ਵਧੀਆ ਕਲਾਕਾਰ ਹਨ। ਮਿਥੁਨ ਚੱਕਰਵਰਤੀ ਦੇ ਬੇਟੇ ਮਿਮੋਹ ਚੱਕਰਵਰਤੀ ਇਨ੍ਹੇ ਦਿਨੀਂ ਆਪਣੀ ਵੈਬ ਸੀਰੀਜ਼ ਖਾਕੀ 2 ਦੀ ਸਫਲਤਾ ਤੋਂ ਕਾਫੀ ਉਤਸ਼ਾਹਿਤ ਹਨ। ਉਸ ਨੇ ਆਪਣੀਆਂ ਦੋ ਫਿਲਮਾਂ ਓਏ ਭੂਤਨੀ ਕੇ ਅਤੇ ਹੌਂਟਡ 2 ਦੇ ਬਾਰੇ ਦੱਸਿਆ ਹੈ। ਵਿਕਰਮ ਭੱਟ ਦੇ ਨਾਲ ਬਣ ਰਹੀ ਫਿਲਮ ਹੌਂਟਡ 2 ਦੇ ਬਾਰੇ ਮਿਮੋਹ ਦਾ ਕਹਿਣਾ ਹੈ ਕਿ ਇਹ ਮੇਰੇ ਕੈਰੀਅਰ ਦੀ ਹਿੱਟ ਫਿਲਮ ਦਾ ਦੂਜਾ ਭਾਗ ਹੈ। ਮੁੰਬਈ ਅਤੇ ਊਟੀ ਸਹਿਤ ਕਈ ਹੋਰ ਹਿੱਲ ਸਟੇਸ਼ਨਾਂ ਤੇ ਇਸ ਨੂੰ ਸ਼ੂਟ ਕੀਤਾ ਗਿਆ ਹੈ। ਇਸ 3D film ਨੂੰ ਸ਼ੂਟ ਕਰਨ ਦੇ ਲਈ 60 ਦਿਨ ਲੱਗੇ ਹਨ। ਸਿਰਫ ਕਲਾਈਮੈਕਸ ਸ਼ੂਟ ਕਰਨ ਨੂੰ 15 ਦਿਨ ਲੱਗੇ ਹਨ। ਆਪਣੇ ਛੋਟੇ ਭਰਾ ਨਮਾਸ਼ੀ ਦੇ ਨਿਰਦੇਸ਼ਨ 'ਚ ਬਣ ਰਹੀ ਫਿਲਮ ਘੋਸਟ ਦੇ ਬਾਰੇ ਮਿਮੋਹ ਦਾ ਕਹਿਣਾ ਹੈ ਕਿ ਇਹ ਇੱਕ ਇਮੋਸ਼ਨਲ ਰੋਮਾਂਟਿਕ ਡਰਾਮਾ ਹੈ, ਜਿਸ ਵਿੱਚ ਸਾਡੇ ਪਿਤਾ ਮਿਥੁਨ ਚੱਕਰਵਰਤੀ ਵੀ ਗੈਸਟ ਰੋਲ ਵਿੱਚ ਹੋਣਗੇ। 30 ਦਿਨਾਂ ਵਿੱਚ ਮੁੰਬਈ ਅਤੇ ਲਾਸ ਐਂਜਲਸ ਵਿੱਚ ਸ਼ੂਟ ਹੋਈ ਇਸ ਫਿਲਮ ਦੇ ਵਿੱਚ ਮੇਰੇ ਪੂਰੇ ਪਰਿਵਾਰ ਦੀ ਝਲਕ ਦਿਖਾਈ ਦੇਵੇਗੀ। ਇਹ ਫਿਲਮ ਇਸੇ ਸਾਲ ਦਿਖਾਈ ਦੇਵੇਗੀ। ਮੇਰੀ ਮੰਮੀ ਕੈਮਰੇ ਦੇ ਸਾਹਮਣੇ ਨਹੀਂ ਆਵੇਗੀ, ਲੇਕਿਨ ਉਹਨਾਂ ਦੀ ਆਵਾਜ਼ ਸੁਣਾਈ ਦੇਵੇਗੀ। ਹਾਰਰ ਫਿਲਮਾਂ ਪ੍ਰਤੀ ਉਸਨੇ ਕਿਹਾ ਕਿ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੈਂ ਹਾਰਰ ਫਿਲਮਾਂ ਕਰਦਾ ਹਾਂ। ਮੈਨੂੰ ਅਜਿਹੀਆਂ ਫਿਲਮਾਂ ਬਹੁਤ ਪਸੰਦ ਹਨ। ਮਿਮੋਹ ਦਾ ਕਹਿਣਾ ਹੈ ਕਿ ਮੇਰੇ ਕੋਲ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ ਜੋ ਮੈਂ ਕਰ ਰਿਹਾ ਹਾਂ। ਅਲੱਗ-ਅਲੱਗ ਤਰ੍ਹਾਂ ਦੀਆਂ ਫਿਲਮਾਂ ਕਰਕੇ ਬਹੁਤ ਖੁਸ਼ੀ ਹੁੰਦੀ ਹੈ। ਆਮਿਰ ਖਾਨ ਨੂੰ ਪਿਛਲੀ ਵਾਰ ਫਿਲਮ ਲਾਲ ਸਿੰਘ ਚੱਢਾ ਵਿੱਚ ਦੇਖਿਆ ਗਿਆ ਸੀ। ਇਹ ਫਿਲਮ ਬਾਕਸ ਆਫਿਸ ਤੇ ਬੁਰੀ ਤਰ੍ਹਾਂ ਫਲਾਪ ਹੋਈ ਸੀ। ਇਸ ਫਿਲਮ ਤੇ ਜਿੰਨਾ ਖਰਚਾ ਕੀਤਾ ਗਿਆ ਹੈ, ਓਨਾ ਕਵਰ ਨਹੀਂ ਕੀਤਾ ਗਿਆ। ਬੇਸ਼ੱਕ ਇਹ ਫਿਲਮ ਵਧੀਆ ਬਣੀ ਸੀ, ਲੇਕਿਨ ਦਰਸ਼ਕਾਂ ਨੇ ਇਸ ਫਿਲਮ ਨੂੰ ਪਸੰਦ ਨਹੀਂ ਕੀਤਾ। ਹੁਣ ਆਮਿਰ ਖਾਨ ਵੱਡੇ ਪਰਦੇ ਤੇ ਵਾਪਸੀ ਕਰ ਰਿਹਾ ਹੈ। ਆਮਿਰ ਖਾਨ ਜਲਦ ਹੀ ਫਿਲਮ ਸਿਤਾਰੇ ਜ਼ਮੀਨ ਪਰ ਵਿੱਚ ਨਜ਼ਰ ਆਵੇਗਾ। ਰਿਪੋਰਟਾਂ ਦਾ ਕਹਿਣਾ ਹੈ ਕਿ ਆਮਿਰ ਦੇ ਪ੍ਰੋਡਕਸ਼ਨ ਹਾਊਸ ਵਿੱਚ ਬਣੀ ਸਿਤਾਰੇ ਜ਼ਮੀਨ ਪਰ 20 ਜੂਨ ਨੂੰ ਸਿਨੇਮਾ ਘਰਾਂ ਵਿੱਚ ਦਸਤਕ ਦੇਣ ਵਾਲੀ ਹੈ। ਫਿਲਮ ਦੀ ਐਡੀਟਿੰਗ ਪੂਰੀ ਹੋ ਗਈ ਹੈ ਤੇ ਹੁਣ ਆਮਿਰ ਫਿਲਮ ਦੀ ਮਾਰਕੀਟਿੰਗ ਤੇ ਧਿਆਨ ਦੇ ਰਹੇ ਹਨ ਤਾਂ ਕਿ ਦਰਸ਼ਕਾਂ ਤੱਕ ਇਸ ਫਿਲਮ ਨੂੰ ਪਹੁੰਚਾਇਆ ਜਾ ਸਕੇ। ਆਮਿਰ ਨੂੰ ਫਿਲਮ ਦੇ ਕੰਟੈਂਟ ਤੇ ਪੂਰਾ ਭਰੋਸਾ ਹੈ। ਫਿਲਮ ਦੇ ਟ੍ਰੇਲਰ ਨੂੰ ਅਗਲੇ 15 ਦਿਨਾਂ ਦੇ ਅੰਦਰ ਰਿਲੀਜ਼ ਕੀਤਾ ਜਾਵੇਗਾ। ਸੰਜੇ ਮਿਸ਼ਰਾ ਜਲਦ ਹੀ ਫਿਲਮ ਵੱਧ 2 ਵਿੱਚ ਦਿਖਾਈ ਦੇਣਗੇ। ਇਸ ਫਿਲਮ ਵਿੱਚ ਉਸ ਦੇ ਨਾਲ ਨੀਨਾ ਗੁਪਤਾ ਵੀ ਲੀਡ ਰੋਲ ਵਿੱਚ ਦਿਖਾਈ ਦੇਵੇਗੀ। ਹੁਣ ਇਸ ਫਿਲਮ ਨੂੰ ਲੈ ਕੇ ਨਵਾਂ ਅਪਡੇਟ ਸਾਹਮਣੇ ਆਇਆ ਹੈ। ਮੇਕਰਸ ਦਾ ਕਹਿਣਾ ਹੈ ਕਿ ਇਸ ਫਿਲਮ ਦੀ ਸ਼ੂਟਿੰਗ ਪੂਰੀ ਹੋ ਚੁੱਕੀ ਹੈ, ਜਿਸ ਦੀ ਜਾਣਕਾਰੀ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਗਈ ਹੈ। ਵੱਧ ਸਿਰਫ ਇੱਕ ਫਿਲਮ ਨਹੀਂ ਹੈ, ਉਹ ਇੱਕ ਸਿਨੇਮਾ ਅਨੁਭਵ ਹੈ ਜੋ ਸਾਡੇ ਨਾਲ ਦਰਸ਼ਕਾਂ ਦੇ ਦਿਲ ਵਿੱਚ ਵੀ ਉਤਰ ਗਿਆ ਹੈ।
ਇਸ ਮੌਕੇ ਤੇ ਨੀਨਾ ਗੁਪਤਾ ਦਾ ਕਹਿਣਾ ਹੈ ਕਿ ਅਜਿਹੀਆਂ ਕਹਾਣੀਆਂ ਬਹੁਤ ਘੱਟ ਮਿਲਦੀਆਂ ਹਨ। ਇਸ ਫਿਲਮ ਦੀ ਕਹਾਣੀ ਵੱਖਰੀ ਹੈ। ਮੈਨੂੰ ਮਾਣ ਹੈ ਕਿ ਮੈਂ ਇਸ ਵਾਰ ਇਸ ਫਿਲਮ ਦਾ ਹਿੱਸਾ ਬਣੀ ਹਾਂ। ਲੋਕ ਇਸ ਫਿਲਮ ਵਧ 2 ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਨ। ਫਿਲਮ ਦਾ ਨਿਰਦੇਸ਼ਨ ਜਸਪਾਲ ਸਿੰਘ ਸੰਧੂ ਨੇ ਕੀਤਾ ਹੈ। ਇਹ ਫਿਲਮ ਇਸ ਸਾਲ ਰਿਲੀਜ਼ ਹੋਵੇਗੀ। ਫਿਲਮ ਕਦ ਰਿਲੀਜ਼ ਹੋਵੇਗੀ, ਇਸ ਬਾਰੇ ਫਿਲਹਾਲ ਡੇਟ ਫਿਕਸ ਨਹੀਂ ਕੀਤੀ ਗਈ। ਸੰਜੇ ਮਿਸ਼ਰਾ ਦਾ ਕਹਿਣਾ ਹੈ ਕਿ ਇਹ ਬਹੁਤ ਵਧੀਆ ਫਿਲਮ ਹੈ। ਇਸ ਫਿਲਮ ਦੇ ਵਿੱਚ ਕਰਨ ਨੂੰ ਬਹੁਤ ਕੁਝ ਹੈ ਜੋ ਦਰਸ਼ਕ ਦੇਖ ਕੇ ਹੈਰਾਨ ਰਹਿਣਗੇ। OTT platform prime video ਨੇ ਸਿਟਾਡੈਲ ਫਰੈਂਚਾਈਜ਼ ਦਾ ਇੰਡੀਅਨ ਵਰਜਨ ਸਿਟਾਡੈਲ ਹਨੀ ਬਨੀ ਅਤੇ ਇਟਾਲੀਅਨ ਵਰਜਨ ਸਿਟਾਡੈਲ ਡਾਇਨਾ ਦੇ ਦੂਸਰੇ ਸੀਜ਼ਨ ਨੂੰ ਰੱਦ ਕਰ ਦਿੱਤਾ ਹੈ। ਹਾਲਾਂਕਿ ਪ੍ਰਿਯੰਕਾ ਚੋਪੜਾ ਤੇ Richard Madden starrer main series Citadel ਦਾ ਦੂਜਾ ਸੀਜ਼ਨ ਸਟ੍ਰੀਮ ਹੋਵੇਗਾ। ਰਿਪੋਰਟਾਂ ਅਨੁਸਾਰ ਅਮੇਜ਼ਨ MGM studio ਦੇ ਟੈਲੀਵਿਜ਼ਨ ਹੈੱਡ ਦਾ ਕਹਿਣਾ ਹੈ ਕਿ ਇਹਨਾਂ ਦੋਨਾਂ ਸੀਰੀਜ਼ ਦੀ ਕਹਾਣੀਆਂ ਹੁਣ ਸਿਟਾਡੈਲ ਦੀ ਮੁੱਖ ਜਾਣੀ ਕਿ ਇੰਟਰਨੈਸ਼ਨਲ ਸੀਜ਼ਨ 2 ਵਿੱਚ ਦਿਖਾਈ ਦੇਵੇਗੀ। ਉਹਨਾਂ ਨੇ ਦੱਸਿਆ ਕਿ ਹਨੀ ਬਨੀ ਅਤੇ ਡਾਇਨਾ ਨੂੰ ਦਰਸ਼ਕਾਂ ਨੇ ਕਾਫੀ ਪਸੰਦ ਕੀਤਾ ਹੈ ਅਤੇ ਇਹ ਸਫਲ ਰਹੀਆਂ ਹਨ, ਲੇਕਿਨ ਹੁਣ ਇਹਨਾਂ ਤੇ ਅਲੱਗ-ਅਲੱਗ ਸੀਰੀਜ਼ ਨਹੀਂ ਆਵੇਗੀ। ਸਿਟਾਡੇਲ ਦੇ ਇੰਡੀਅਨ ਵਰਜਨ ਸਿਟਾਡੇਲ ਹਨੀ ਬਨੀ ਦਾ ਨਿਰਦੇਸ਼ਨ ਦਾ ਫੈਮਿਲੀ ਮੈਨ ਫੇਮ ਰਾਜ ਅਤੇ ਡੀਕੇ ਨੇ ਕੀਤਾ ਹੈ। ਇਸ ਸਪਾਈ ਐਕਸ਼ਨ ਵੈਬ ਸੀਰੀਜ਼ ਵਿੱਚ ਵਰੁਣ ਧਵਨ ਅਤੇ ਸਮੰਥਾ ਰੂਥ ਪ੍ਰਭੂ ਨਜ਼ਰ ਆਏ ਸਨ। ਇਹ ਸੀਰੀਜ਼ ਸਾਲ 2024 ਵਿੱਚ ਰਿਲੀਜ਼ ਹੋਈ ਸੀ। ਇਸ ਦਾ ਇਟਾਲੀਅਨ ਵਰਜਨ ਸਿਟਾਡੇਲ ਡਾਇਨਾ ਵੀ ਸਾਲ 2024 ਵਿੱਚ ਸਟ੍ਰੀਮ ਕੀਤਾ ਗਿਆ ਸੀ। ਇਸ ਸੀਰੀਜ਼ ਵਿੱਚ ਮਟਿਲਡਾ ਡੇ ਐਂਜਲਸ ਨੇ ਲੀਡ ਰੋਲ ਨਿਭਾਇਆ ਸੀ। ਇਸ ਦੇ ਇਲਾਵਾ ਇਹ ਵੀ ਕਿਹਾ ਜਾ ਰਿਹਾ ਕਿ ਸੋਫੀ ਟਰਨਰ ਵਾਲੀ ਟੌਮ ਰਾਈਡਰ ਵੈਬ ਸੀਰੀਜ਼ ਨੂੰ ਵੀ ਵਿਚਕਾਰ ਹੀ ਛੱਡ ਦਿੱਤਾ ਗਿਆ ਹੈ। ਇਹ ਅਜਿਹੀਆਂ ਸੀਰੀਜ਼ ਹਨ ਜਿਨ੍ਹਾਂ ਨੂੰ ਕਾਫੀ ਪਸੰਦ ਕੀਤਾ ਹੈ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਅੱਜ ਦੀ ਫਿਲਮੀ ਦੁਨੀਆ ਬਹੁਤ ਬਦਲ ਗਈ ਹੈ। ਫਿਲਮਾਂ ਦੇ ਨਾਲ-ਨਾਲ ਵੱਖ-ਵੱਖ OTT platform ਅਤੇ ਹੋਰ ਬਹੁਤ ਪਲੇਟਫਾਰਮ ਹਨ ਜਿੱਥੇ ਅਰਬਾਂ ਖਰਬਾਂ ਦੀ ਕਮਾਈ ਹੋ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਟੈਕਨੀਕ ਹੋਰ ਵਧੇਗੀ। ਫਿਲਮਕਾਰ ਸ਼ੁਜੀਤ ਸਰਕਾਰ ਨੇ ਅਮਿਤਾਭ ਬੱਚਨ ਤੋਂ ਲੈ ਕੇ ਅਭਿਸ਼ੇਕ ਬੱਚਨ ਤੱਕ ਬਾਲੀਵੁੱਡ ਦੇ ਕਈ ਸਟਾਰ ਦੇ ਨਾਲ ਕੰਮ ਕੀਤਾ ਹੈ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਬਣਾਈਆਂ ਹਨ, ਬਹੁਤ ਹਿੱਟ ਗਈਆਂ ਹਨ। ਉਹਨਾਂ ਦੀਆਂ ਫਿਲਮਾਂ ਨੂੰ ਭਰਪੂਰ ਪਿਆਰ ਮਿਲਦਾ ਹੈ। ਉਹਨਾਂ ਨੇ ਜੋ ਵੀ ਫਿਲਮਾਂ ਬਣਾਈਆਂ ਹਨ, ਅਲੱਗ ਕਿਸਮ ਦੀਆਂ ਬਣਾਈਆਂ ਹਨ। ਹੁਣ ਉਹਨਾਂ ਦੀ ਇਸ ਲਿਸਟ ਦੇ ਵਿੱਚ ਸ਼ਾਹਰੁਖ ਖਾਨ ਦਾ ਨਾਮ ਵੀ ਜੁੜ ਗਿਆ ਹੈ। ਹਾਲ ਹੀ ਵਿੱਚ ਉਹਨਾਂ ਨੇ ਸ਼ਾਹਰੁਖ ਦੇ ਨਾਲ ਇੱਕ ਐਡ ਸ਼ੂਟ ਕੀਤਾ ਹੈ, ਜਿਸ ਤੋਂ ਉਹ ਕਾਫੀ ਖੁਸ਼ ਹੋਏ ਹਨ। ਸੂਤਰਾਂ ਦਾ ਕਹਿਣਾ ਹੈ ਕਿ ਸ਼ੁਜੀਤ ਸਰਕਾਰ ਨੇ ਸ਼ਾਹਰੁਖ ਦੇ ਨਾਲ ਇੱਕ ਹੋਰ ਪ੍ਰੋਜੈਕਟ ਤੇ ਗੱਲਬਾਤ ਕੀਤੀ ਹੈ। ਪਤਾ ਲੱਗਾ ਹੈ ਕਿ ਇਹ ਬਹੁਤ ਵੱਡਾ ਪ੍ਰੋਜੈਕਟ ਹੈ ਜਿਸ ਨੂੰ ਉਹ ਜਲਦੀ ਲਾਂਚ ਕਰਨਗੇ। ਉਹਨਾਂ ਕਿਹਾ ਕਿ ਸ਼ਾਹਰੁਖ ਦੇ ਨਾਲ ਪਹਿਲੀ ਵਾਰ ਸ਼ੂਟਿੰਗ ਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਹੈ। ਉਹਨਾਂ ਦੇ ਨਾਲ ਕੰਮ ਕਰਕੇ ਬਹੁਤ ਮਜ਼ਾ ਆਇਆ। ਸ਼ੂਟਿੰਗ ਦੌਰਾਨ ਅਸੀਂ ਖੂਬ ਮਸਤੀ ਕੀਤੀ। ਇਹ ਸ਼ਾਨਦਾਰ ਅਤੇ ਬਿਲਕੁਲ ਬਹੁਤ ਹੀ ਵਧੀਆ ਲੱਗਾ ਹੈ।
ਉਹਨਾਂ ਦਾ ਕਹਿਣਾ ਹੈ ਕਿ ਸ਼ੂਟਿੰਗ ਪ੍ਰਤੀ ਉਹਨਾਂ ਦੀ ਡੈਡੀਕੇਸ਼ਨ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ। ਉਹਨਾਂ ਦਾ ਕੰਮ ਪ੍ਰਤੀ ਲਗਾਅ ਹੀ ਉਹਨਾਂ ਦੀ ਸਫਲਤਾ ਹੈ। ਮੈਂ ਉਹਨਾਂ ਨੂੰ ਦੱਸਿਆ ਕਿ ਮੈਨੂੰ ਕੋਲਕਾਤਾ ਵਿੱਚ ਉਹਨਾਂ ਦੀ ਇੱਕ ਕਾਫੀ ਟੇਬਲ ਬੁੱਕ ਰਿਲੀਜ਼ ਕਰਨ ਦਾ ਮੌਕਾ ਮਿਲਿਆ ਹੈ, ਜਿਸ ਕਰਕੇ ਉਹ ਬਹੁਤ ਖੁਸ਼ ਹੋਏ। ਅਸੀਂ ਬਹੁਤ ਸਮਾਂ ਗੱਲਬਾਤ ਕੀਤੀ। ਵਰਕ ਫਰੰਟ ਦੀ ਸ਼ਾਹਰੁਖ ਦੀ ਗੱਲ ਕੀਤੀ ਜਾਵੇ ਤਾਂ ਉਹ ਜਲਦ ਹੀ ਆਪਣੀ ਬੇਟੀ ਦੇ ਨਾਲ ਕਿੰਗ ਫਿਲਮ ਵਿੱਚ ਨਜ਼ਰ ਆ ਰਹੇ ਹਨ। ਇਸ ਦੇ ਨਾਲ ਹੀ ਸ਼ਾਹਰੁਖ ਖਾਨ ਦੇ ਕੋਲ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ ਜਿਨ੍ਹਾਂ ਦੀ ਉਹ ਸ਼ੂਟਿੰਗ ਕਰ ਰਹੇ ਹਨ। ਸ਼ਾਹਰੁਖ ਦਾ ਕਹਿਣਾ ਹੈ ਕਿ ਸ਼ੁਜੀਤ ਸਰਕਾਰ ਦੇ ਨਾਲ ਕੰਮ ਕਰਕੇ ਮੈਨੂੰ ਬਹੁਤ ਵਧੀਆ ਲੱਗਾ ਹੈ। ਦੇਸ਼ ਦੁਆਬਾ ਟੀਵੀ ਦੇ YouTube channel ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।